हां पुत्त ਹੁਣ ਤੁਸੀਂ ਤਿੰਨੇ ਆ ਗਏ ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ ਮੰਮੀ ਛੇਤੀ ਦੱਸ ਕੀ ਦੱਸਣਾ ਹੈ ਮੈਂ ਸਵੇਰ ਦਾ ਬਿਮਾਰਾ ਦਵਾਈ ਲੈ ਕੇ ਆਰਾਮੇ ਕਰਨੀ ਹੈ ਹਾਂ ਪੁੱਤ ਦੱਸਦੇ ਆ ਮੈਂ ਤੁਹਾਨੂੰ ਮਾਂ ਤੂੰ ਮੈਨੂੰ ਗੱਲ ਦੱਸ ਛੇਤੀ ਘੜੀ ਦੱਸਣੀ ਆ ਮੈਂ ਸਵੇਰ ਦਾ ਗਿਆ ਹੋਇਆ ਭੁੱਖ ਲੱਗੀ ਹੋਈ ਆ ਐਵੇਂ ਬੁਝਾਰਤਾਂ ਹੀ ਨਾ ਪਾਈ ਜਾ ਛੇਤੀ ਦੱਸ ਹੋਰ ਮਾਂ ਸਹੀ ਕਹੀ ਜਾਂਦਾ ਵੀਰਾ ਛੇਤੀ ਦੱਸ ਮੈਂ ਵੀ ਉਹ ਡਿੰਪਲ ਰੁੱਸੀ ਬੈਠਿਆ ਬਾਜ਼ਾਰ ਜਾਣਾ ਉਹਨੂੰ ਲੈ ਕੇ ਛੇਤੀ ਦੱਸ ਤੂੰ ਮੈਂ ਤਾਂ ਪੁੱਤ ਤੁਹਾਨੂੰ ਇੱਕ ਖੁਸ਼ਖਬਰੀ ਦੱਸਣੀ ਹੈ ਤੁਸੀਂ ਤਿੰਨਾਂ ਨੂੰ ਤਾਂ ਇਕੱਠੇ ਕਰਿਆ ਮੈਂ ਖੁਸ਼ਖਬਰੀ ਅੱਛਾ ਮਾਂ ਖੁਸ਼ਖਬਰੀ ਹਾਂ ਮਾਂ ਕੀ ਹੈ ਖੁਸ਼ਖਬਰੀ ਖੁਸ਼ਖਬਰੀ ਇਹ ਹੈ ਪੁੱਤ ਮੈਂ ਜਿਹੜਾ ਮੇਰਾ ਸਾਰਾ ਘਰ ਹੈ ਜ਼ਮੀਨ ਹੈ ਸੋਡੇ ਤਿੰਨਾਂ ਦੇ ਨਾਂ ਕਰਵਾਤੀ ਬਾਅਦ ਵਿੱਚ ਤੁਸੀਂ ਲੜਦੇ ਨਾ ਫਿਰੋ ਮੰਮੀ ਤਿੰਨਾਂ ਦੇ ਨਾਂ ਕਰਵਾਤੀ ਹਾਂ ਪੁੱਤ ਆ ਦੇਖੋ ਸੋਡੇ ਤਿੰਨਾਂ ਦੇ ਨਾਮ ਕਰਵਾਤੀ ਸਮਝ ਗਏ ਲਿਆ ਬਾਈ ਦੇਖੀਏ ਵੜ ਕੇ ਮਾਂ ਇਹ ਤਾਂ ਬਹੁਤ ਖੁਸ਼ੀ ਵਾਲੀ ਗੱਲ ਆ ਹੂੰ ਪੁੱਤ ਤਿੰਨੇ ਤੁਸੀਂ ਖੁਸ਼ ਤਾਂ ਹੈਗੇ ਹੋ ਨਾ ਹਾਂ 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 ਮਾਂ ਪੂਰੇ ਖੁਸ਼ ਆਂ ਪੁੱਤ ਤਿੰਨੇ ਹੁਣ ਤੁਸੀਂ ਮੈਨੂੰ ਸਾਹਮ ਤਾਂ ਲਾਉਂਗੇ ਨਾ ਸਾਹ ਹਾਂ ਹਾਂ ਅੱਲਾ ਹਾਂ ਹਾਂ ਕੋਈ ਨਹੀਂ ਸਾ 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 ਸਾਹਮ ਲਾਉਂਦੇ ਸਾਹਮ ਲਾਗੇ ਹਾਂ ਮਾਂ ਸਾਹਮ ਲਾਗੇ ਹੁਣ ਵੀ ਤਾਂ ਸਮਝ ਹੀ ਜਾਂਨੇ ਆਂ ਓਵੇਂ ਸੁੱਖ ਨਾਲ ਤੇਰੇ ਤੀਨ ਜਵਾਬ ਨੇ ਹਾਂ ਪੁੱਤ ਮੈਨੂੰ ਸੋਡੇ ਤੋਂ ਇਹੀ ਉਮੀਦ ਸੀਗੀ ਹੁਣ ਤੁਸੀਂ ਆਪਣੇ ਆਪਣੇ ਕੰਮ ਕਰੋ ਤੂੰ ਪੁੱਤ ਦਵਾਈ ਲੈ ਲੈ ਜਾ ਕੇ ਤੂੰ ਰੋਟੀ ਖਾ ਲੈ ਜਾ ਕੇ ਤੂੰ ਪੁੱਤ ਆਪਣੇ ਘਰ ਵਾਲੀ ਨੂੰ ਲੈ ਜਾ ਬਾਜ਼ਾਰ ਠੀਕ ਆ ਮਾਂ ਲੈ ਵੀ ਮੰਦਰ ਕੋਰੇ ਤੂੰ ਤਾਂ ਆਪਣਾ ਫਰਜ਼ ਪੂਰਾ ਕਰਤਾ ਹੁਣ ਅੱਗੇ ਤੇਰੇ ਕਰਮ ਨੇ ਬੱਚੇ ਕੀ ਕਰਦੇ ਨੇ ਦੇਖ ਲੈਣੇ ਬਸ ਤੂੰ ਸਾਰ ਦਿਨ ਟੀਵੀ ਦੇਖੀਂ ਜਾਇਆ ਕਰ ਤੁਸੀਂ ਆ ਗਏ ਹੂੰ ਆ ਪਿੱਛੇ ਕਿਲ ਕੋਈ ਜਾਣਾ ਉਹ ਹੈਗਾ ਮੇਰੇ ਕੋਲ ਕੁਛ ਕੀ ਥੋੜੇ ਕਨ ਲੱਡੂ ਨੇ ਤੁਸੀਂ ਲੱਡੂ ਲੈ ਕੇ ਆਏ ਹੋ ਉਹ ਤੈਨੂੰ ਲੱਡੂ ਆ ਦੀ ਪਈ ਆ ਉਹ ਜਿਹੜਾ ਕੁਛ ਮੇਰੇ ਕੋਲੇ ਆ ਇਹਦੇ ਨਾਲ ਤਾਂ ਮੈਂ ਲੱਡੂ ਆ ਦੀ ਦੁਕਾਨ ਖਰੀਦ ਲਾਂ ਕੀ ਕਹੀ ਜਾਣੀ ਆ ਦੇਖ ਕੀ ਹੈ ਜੀ ਇਹ ਮੈਂ ਤਾਂ ਪੜ੍ਹਨਾ ਹੀ ਨਹੀਂ ਆਉਂਦਾ ਓਹੋ ਇੱਕ ਤਾਂ ਅਨਪੜ ਮੇਰੇ ਬੱਲੇ ਪਾਤੀ ਤੈਨੂੰ ਮੈਂ ਦੱਸਦਾ ਇਹ ਕੀ ਲਿਖਿਆ ਸਾਰੀ ਜ਼ਮੀਨ ਹੈ ਜਿਹੜਾ ਘਰ ਸੀ ਸਾਰਾ ਬੀਬੇ ਨੇ ਆਪਣੇ ਨਾਮ ਕਰਾਤਾ ਹਾਏ ਆਪਣੇ ਨਾਮ ਕਰਵਾਤਾ ਸਾਰਾ ਐਨੀ ਵੀ ਕੁਝ ਨਾ ਆਪਣੇ ਨਾਮ ਨਹੀਂ ਸਾਰੇ ਤਿੰਨਾਂ ਦੇ ਨਾਮ ਕਰਾਤਾ ਲੈ ਅੱਛਾ ਫੇਰ ਤੁਸੀਂ ਐਂ ਕਹੋ ਨਾ ਵੀ ਤਿੰਨਾਂ ਦੇ ਨਾਮ ਕਰਾਤਾ ਓ ਹਾਂ ਹਾਂ ਅਨਪੜੇ ਉਹ ਹੀ ਤਾਂ ਤੈਨੂੰ ਕਹੀ ਜਨਾ ਕੱਲੇ ਦੇ ਨਹੀਂ ਤਿੰਨਾਂ ਦੇ ਨਾਮ ਹੋਈ ਆ ਓ ਮੇਰੀ ਗੱਲ ਸੁਣੋ ਬੇਸ਼ੱਕ ਮੈਂ ਅਨਪੜਾ ਹਾਂ ਪਰ ਮੈਨੂੰ ਇਹ ਤਾਂ ਪਤਾ ਵੀ ਜੀ ਆਪਣੇ ਹੱਥ ਸਿਰ ਪਰੌੜਦੇ ਇਹ ਤਾਂ ਬੜੀ ਵਧੀਆ ਗੱਲ ਹੋ ਗਈ ਹੁਣ ਮੇਰੀ ਗੱਲ ਸੁਣੋ ਹਉਂ ਤਾਂ ਲੱਡੂ ਲਿਓ ਤੈਨੂੰ ਹਜੇ ਵੀ ਲੱਡੂ ਨਹੀਂ ਪਈ ਆ ਔਖਾ ਤੇ ਰਾਣ ਪੜਦੇ ਆਣ ਭੜੀ ਰਹਿੰਗੀ ਲੱਡੂ ਹੀ ਖਾਈਂ ਕੋਈ ਆ ਤਾਂ ਜਿਹੜਾ ਆਪਣੇ ਕੋਲੇ ਇਹ ਤਾਂ ਕਿਸੇ ਲਈ ਵੀ ਨਹੀਂ ਹੈਗਾ ਮੇਰੀ ਗੱਲ ਸੁਣੋ ਹੁਣ ਤਾਂ ਦੋ ਦੋ ਖੁਸ਼ਖਬਰੀਆਂ ਹੋਗੀਆਂ ਨਾ ਤਾਂ ਲੈਂਟਰ ਪਾ ਕੇ ਆ ਉਹਨਾਂ ਕੋਲਟੀ ਨਾਲ ਲਿਆ ਲਿਆ ਦੂੰਗਾ ਤੈਨੂੰ ਲੱਡੂ ਵੀ ਲਿਆ ਦੂੰਗਾ ਪਰ ਤੂੰ ਇੱਕ ਕੰਮ ਕਰ ਆ ਪਹਿਲਾਂ ਕਾਗਜ਼ ਸਾਹਮਣੇ ਰੱਖੀ ਲੱਡੂ ਦਾ ਤੈਨੂੰ ਲਿਆ ਦੂੰਗਾ ਲੱਡੂ ਹੀ ਖਾਈ ਜਾਏਗਾ ਸਾਰੀ ਢੜੀ ਅੱਜੀ ਸ਼ਾਮ ਨੂੰ ਲਿਆ ਕੇ ਦਿਓ ਮੈਨੂੰ ਤਾਂ ਲੱਡੂ ਕੋਈ ਨਹੀਂ ਕੋਈ ਨਹੀਂ ਲਿਆ ਦੂੰਗਾ ਤੈਨੂੰ ਲੱਡੂ ਚਲ ਠੀਕ ਹੈ ਤੁਸੀਂ ਬੈਠੋ ਮੈਂ ਰੋਟੀ ਲੈ ਕੇ ਆਈ ਤੁਹਾਡੇ ਆ ਕਮ ਤਾਂ ਬੀਬੀ ਨੇ ਬਹੁਤ ਸੋਣਾ ਕਰਤਾ ਕੀ ਕਰਤਾ ਜੀ ਕਮਲੀਏ ਪ੍ਰੋਪਰਟੀ ਸਾਰਾ ਘਰ ਆਪਣੇ ਨੌਕਰਵਾਤਾ ਬੀਬੀ ਨੇ ਆਪਣੇ ਨਾ ਕਰਦੀ ਸੌ ਖਾਓ ਤੁਸੀਂ ਕਮਲੀਏ ਸੌ ਖਾਣ ਦੀ ਗੱਲ ਕਰਦੀ ਐ ਆ ਏਡਾ ਵੱਡਾ ਕਾਗ ਚੱਕੀ ਫਿਰਦਾ ਮੈਂ ਆ ਦੇਖ ਉਹ ਸ਼ੁਕਰ ਹੈ ਪ੍ਰਮਾਤਮਾ ਦਾ ਬੀਬੀ ਨੇ ਆਪਣੇ ਨਾ ਸਾਰਾ ਕੁਝ ਕਰਤਾ ਬੀਬੀ ਨੇ ਕਿਵੇਂ ਸੋਚਿਆ ਕਿ ਮੇਰੇ ਨਾਲ ਦੇ ਦਿਮਾਗ ਚ ਆ ਗਈ ਇਹ ਗੱਲ ਉਹ ਕਬਲੀਏ ਇਹੀ ਤਾਂ ਮੈਂ ਸੋਚੀ ਜਾਣਾ ਵੀ ਬੀਬੀ ਦੇ ਦਿਮਾਗ ਨੂੰ ਕੀ ਹੋਗਾ ਵੀ ਉਹ ਆਪਣੇ ਨੌਕਰ ਤਾਂ ਉਹ ਬੱਲੇ ਬੱਲੇ ਹੁਣ ਤਾਂ ਮੈਂ ਕੱਲੀ ਰਾਜ ਕਰੂੰਗੀ ਉਹ ਬੇਅਕਲੇ ਕੱਲੀ ਦੇ ਨਹੀਂ ਤਿੰਨਾਂ ਦੇ ਨਾਮ ਕੀਤਾ ਅੱਛਾ ਮੈਨੂੰ ਨਹੀਂ ਪਤਾ ਮੈਨੂੰ ਤਾਂ ਐ ਸੀ ਵੀ ਆਪਣੇ ਕੱਲੇ ਦਾ ਨਾਂ ਕੀਤਾ ਚੱਲ ਕੋਈ ਗੱਲ ਨਹੀਂ ਆਪਣਾ ਹੁਣ ਕੁਛ ਨਾ ਕੁਛ ਤਾਂ ਮਿਲੂਗਾ ਹੀ ਮਿਲ ਗਿਆ ਹਾਂ ਚੱਲ ਕੋਈ ਗੱਲ ਨਹੀਂ ਐਂ ਕਰੋ ਇਹ ਕਾਗਜ਼ ਤੁਸੀਂ ਮੈਨੂੰ ਫੜਾਓ ਮੈਂ ਸਾਹਮਣੇ ਰੱਖ ਦਿਆਂ ਕਿਸੇ ਦੇ ਹੋਰ ਹੱਥ ਲੱਗ ਜਾਣਗੇ ਲੈ ਸਾਹਮਣੇ ਕੋਈ ਗੱਲ ਨਹੀਂ ਸਾਹਮਣੇ ਰੱਖ ਦੀ ਹੁਣ ਕਿਹੜੇ ਰੋਲ ਲਾਦੀ ਕਿਤੇ ਨਹੀਂ ਨਹੀਂ ਮੈਂ ਧਿਆਨ ਨਾਲ ਰੱਖੂੰ ਠੀਕ ਹੈ ਠੀਕ ਹੈ ਸਾਹਮਣੇ ਆ ਕੀ ਕਰੀ ਜਾਂਦੀ ਏ ਤੂੰ ਕੰਮ ਕਰ ਰਹੀ ਆ ਉਨ ਨੂੰ ਤਾਂ ਬਿਜਾਰ ਨਹੀਂ ਜਾਣਾ ਮੈਂ ਕਿਤੇ ਨਹੀਂ ਜਾਣਾ ਆਪਦੀ ਮਾਂ ਕੋਲ ਮੈਂ ਤਾਂ ਕਹਿੰਦੀ 4 ਘੰਟੇ ਹੋਰ ਲਾ ਕੇ ਆ ਦੋ ਘੰਟੇ ਤਾਂ ਉੱਥੇ ਖਰਾਬ ਕਰਤੇ ਤੁਸੀਂ ਉਹ ਪਾਗਲੇ ਐਂ ਥੋੜਾ ਦੋ ਘੰਟੇ ਲਾ ਕੇ ਆਇਆ ਹਾਂ ਨਾ ਫਿਰ ਕਾ ਤੋ ਲਾਏ ਸੀਗੇ ਆ ਪੜ ਆਗੀ ਹੈ ਸੱਚੀ ਆਪਣੇ ਨਾਮ ਕਰਤਾ ਹਾਏ ਰੇਪਾ ਤਾਂ ਹੀ ਤੁਸੀਂ ਗਈ ਸੀ ਵਾਹ ਕੋਲ ਹੋਰ ਤੂੰ ਤਾਂ ਰੋਕੀ ਜਾਂਦੀ ਨਾ ਜਾ ਨਾ ਮੈਂ ਕਿਹਾ ਸੁਣਤਾ ਹਾਂ ਹੁਣ ਲੈ ਦੇਖ ਲੈ ਕਰਾਦੀ ਪ੍ਰੋਪਰਟੀ ਆਪਣੇ ਨਾਮ ਹਾਏ ਸ਼ੁਕਰ ਰੱਬ ਦਾ ਸ਼ੁਕਰ ਰੱਬ ਦਾ ਮੈਨੂੰ ਤਾਂ ਸੱਚੀ ਨਹੀਂ ਸੀ ਪਤਾ ਪਰ ਐ ਨਹੀਂ ਸਮਝ ਆਉਂਦੀ ਆਪਣੇ ਨਾਂ ਸਾਰਾ ਕੁਝ ਹੋ ਗਿਆ ਤੇ ਦੂਜੇ ਵੀਰੇ ਹੋਰੀ ਉਹ ਮਰਾ ਤੇਰੇ ਕੰਤੇ ਤਿੰਨਾਂ ਦੇ ਹਿੱਸੇ ਹੀ ਆਇਆ ਸਾਰਾ ਕੁਝ ਆਪਣੇ ਕੀ ਇਕੱਲੇ ਦੇ ਨਾਮ ਆਏਗਾ ਜਿਹੜਾ ਹਿੱਸਾ ਆਪਣਾ ਸੀ ਉਹ ਆਪਣੇ ਨਾਮ ਆ ਗਿਆ ਬਸ ਹੁਣ ਅੱਛਾ ਹੁਣ ਆਪਣੇ ਤਾਂ ਕੋਈ ਨਹੀਂ ਖੋਹ ਸਕਦਾ ਉਹ ਹਿੱਸਾ ਹੋਇਆ ਤਾਂ ਮੈਨੂੰ ਪਤਾ ਹੈ ਕੋਈ ਨਹੀਂ ਖੋਹ ਸਕਦਾ ਮਤਲਬ ਕਿ ਤਿੰਨਾਂ ਨੂੰ ਵੰਡ ਕੇ ਦਿੱਤਾ ਗਿਆ ਹੈ ਹੈ ਯਾਰ ਵੰਡ ਕੇ ਦਿੱਤਾ ਹਿੱਸਾ ਤਾਂ ਆਇਆ ਇਹ ਤਾਂ ਖੁਸ਼ ਹੋ ਜਾ ਤੂੰ ਚਲਈ ਤਾਂ ਗੱਲ ਸ਼ੁਕਰ ਹੈ ਮੈਨੂੰ ਤਾਂ ਕਦੇ-ਕਦੇ ਐਂ ਲੱਗਦਾ ਹੁੰਦਾ ਸੀ ਜਿਹੜੇ ਹਿਸਾਬ ਨਾਲ ਘਰ ਦੇ ਵਿੱਚ ਚੱਲਦੇ ਸੀ ਨਾ ਸਾਰੇ ਜਣੇ ਵੀ ਆਪਾਂ ਨੂੰ ਤਾਂ ਘਰ ਚੋਂ ਹੀ ਕੱਢ ਦੇਣਗੇ ਕੁਝ ਵੀ ਨਹੀਂ ਮਿਲਣਾ ਹੁਣ ਤਾਂ ਨਹੀਂ ਕੋਈ ਕੱਢ ਸਕਦਾ ਓਏ ਹੁਣ ਕਿੱਦਾਂ ਕੱਢ ਦੂੰ ਹੁਣ ਰਾਜ ਕਰੀ ਰਾਜ ਰਸਤਾ ਮੈਂ ਪਹਿਲਾਂ ਵੀ ਕਰਦੀ ਸੀਗੀ ਜੀ ਤੇ ਹੁਣ ਵੀ ਕਰਾਂਗੀ ਤਾਂ ਹੁਣ ਜਾਣਾ ਨਹੀਂ ਸ਼ਾਪਿੰਗ ਤੇ ਜਾਣਾ ਹੁਣ ਤਾਂ ਮੈਂ ਕਹਿੰਦੀ ਸੀ ਉਹ ਤਾਂ ਮੈਂ ਕਾਫੀ ਸਾਰੀਆਂ ਚੀਜ਼ਾਂ ਖਰੀਦ ਕੇ ਲੈ ਕੇ ਜਾਉਂਗੀ। ਹਾਂ ਜਿਹੜਾ ਹਿੱਸੇ ਆਇਆ ਉਹ ਬਕਵਾਦੀ ਮੇਰਾ। ਓਹੋ ਆ ਹੁਣੇ ਬਕਵਾਦੀ ਦੀ ਗੱਲਾਂ ਕਰਨ ਲੱਗ ਪਏ ਨੇ। ਬਾਕੀ ਤੁਸੀਂ ਕਾਗਜ਼ ਫੜਾਓ। ਮੈਂ ਤਾਂ ਇਹਨਾਂ ਨੂੰ ਸਾਂਭ ਕੇ ਰੱਖਾਂਗੀ। ਹਾਂ ਸਾਂਭ ਕੇ ਰੱਖਾਂਗੀ। ਸਾਂਭ ਕੇ ਰੱਖ ਲੈਣ ਨੂੰ ਜਾ। ਪਹਿਲਾਂ ਅੰਬਾਰੀ ਚ ਨਾ ਲੋਕ ਲਾ ਕੇ ਰੱਖ ਕੇ ਆਏ ਦੇ ਬਿਨਾ ਕੁਝ ਨਹੀਂ ਆਪਣੇ ਕੋਲ। ਪਹਿਲਾਂ ਮੇਰੀ ਗੱਲ ਸੁਣੋ। ਐਂ ਦੱਸੋ ਜਦੋਂ ਮਾਂ ਨੇ ਤੁਹਾਨੂੰ ਉਹ ਕਾਗਜ਼ ਫੜਾਈ ਨੇ ਦੂਜੇ ਵੀਰੇ ਹੋਰੇ ਤਾਂ ਨਹੀਂ ਕੁਝ ਬੋਲਦੇ ਸੀਗੇ। ਉਹਨਾਂ ਨੇ ਵਿਚਾਰਿਆਂ ਨੇ ਕੀ ਬੋਲਣਾ? ਹੂੰ ਵਿਚਾਰੇ ਨਹੀਂ ਹੈਗੇ। ਮੈਂ ਤਾਂ ਕਹਿੰਨੀ ਆ ਅਗਲਾ ਤੜਫੜਤਾ ਕਰਦਾ ਹੀ ਹੁੰਦਾ ਮਾ ਮੈਨੂੰ ਵੱਧ ਦੇ ਦੇ ਥੋੜਾ ਜਿਹਾ ਹਿੱਸਾ ਤਾਂ ਕਰਕੇ ਯਾਰ ਕਿਸੇ ਨੇ ਕੁਝ ਨਹੀਂ ਮੰਗਿਆ ਮਾਂ ਨੇ ਆਪਣੇ ਹਿਸਾਬ ਨਾਲ ਪਹਿਲਾਂ ਹੀ ਰਜਿਸਟਰ ਜੁਸਟਰੀਆ ਕਰਾਰ ਖਿਏ ਸੀ ਸਾਨੂੰ ਤਾਂ ਕਾਗਜ਼ ਦੇ ਦੇ ਕੇ ਕਹਿੰਦੀ ਆਹ ਬੜੋ ਤੁਹਾਡੇ ਹਿੱਸੇ ਦੇ ਕਾਗਜ਼ ਬਸ ਚੱਲ ਫਿਰ ਤਾਂ ਠੀਕ ਹੈ ਬਾਕੀ ਹੁਣ ਮਾੜਾ ਜਨਾ ਰੋਬ ਨਾ ਰਿਹਾ ਕਰਿਓ ਘਰ ਦੇ ਵਿੱਚ ਕੋਈ ਅਸੀਂ ਹੁਣ ਕੰਮ ਵਾਲੇ ਨਹੀਂ ਹੈਗੇ ਘਰ ਚ ਹਿੱਸਾ ਆ ਸਾਡਾ ਸਮਝ ਆ ਗਈ ਗੱਲ ਨੂੰ ਚੱਲ ਜ਼ਿਆਦਾ ਚੋੜੀ ਨਾ ਹੋ ਜਾ ਕੇ ਰੱਖ ਲੈਣੋ ਲੰਬਾਰੀ ਚੱਲ ਚੱਲ ਚੰਗਾ ਜੀ ਤੁਸੀਂ ਤਿਆਰ ਹੋ ਜੋ ਹੈ ਮੋਵੀ ਨਾ ਤੇ ਹਾਜੀ ਹਾਂਜੀ ਰੋਟੀ ਬਣਾ ਲਈ ਰੋਟੀ ਤਾਂ ਜੀ ਅਸੀਂ ਆਪਣੀ ਬਣਾ ਲਈ ਤੇ ਖਾ ਵੀ ਲਈ ਤੁਸੀਂ ਆਪਦੀ ਬਣਾ ਲਓ ਹੈ ਨਾ ਮੰਮੀ ਨੂੰ ਰੋਟੀ ਦਿੱਤੀ ਹੈਗੀ ਓਹੋ ਫੇਰ ਭੁੱਲ ਗਈਵੇਂ ਮੰਮੀ ਦੀ ਰੋਟੀ ਅਸਲ ਦੇ ਵਿੱਚ ਨਾ ਰਾਤ ਮੈਂ ਆਟਾ ਉਹਨਾਂ ਕੀ ਗੁੰਨਿਆ ਸੀ ਤੁਹਾਨੂੰ ਪਤਾ ਫੇਰ ਦੋ ਜੀ ਤਾਂ ਹੈਗੇ ਆ ਆਪਦੀ ਆਪਦੀ ਬਣਾ ਲਈ ਅਸੀਂ ਹੁਣ ਆਟਾ ਨਹੀਂ ਗੁੰਨਿਆ ਮੈਂ ਨਿੰਬਲ ਮੇਰੀ ਗੱਲ ਸੁਣ ਤੇਰਾ ਤਾਂ ਰੋਜ਼ ਦਾ ਹੀ ਕੰਮ ਹੋ ਗਿਆ ਆਪਦੀ ਆਪਦੀ ਲਾ ਲਈ ਮੰਮੀ ਨੂੰ ਕੌਣ ਦੇਊਗਾ ਰੋਟੀ ਲੈ ਜੀ ਜੀ ਫਰਿਜ ਕਿੱਡੀ ਕਵੱਡੀ ਗੱਲ ਹੋ ਗਈ ਹਾਏ ਤੁਸੀਂ ਬਣਾਉਣੀ ਐ ਦੋ ਪੇੜੇ ਵੱਧ ਗੋਨ ਲੈ ਫਿਰ ਕੀ ਹੋ ਗਿਆ ਨਾ ਤੂੰ ਕਿਹੜਾ ਦੋ ਦੋ ਰੋਟੀਆਂ ਦਾ ਆਟਾ ਵੱਧ ਨਹੀਂ ਗੁੰਨ ਸਕਦੀ ਸੀ ਲੈ ਕਹਿੰਦੇ ਵੱਧ ਨਹੀਂ ਗੁੰਨ ਸਕਦੀ ਸੀ ਉਹ ਮੈਥੋਂ ਜਿੰਨਾ ਗੁੰਨਿਆ ਗਿਆ ਮੈਂ ਗੁੰਨ ਲਿਆ ਹੁਣ ਐਨਾ ਮੇਰੇ ਕੋਲ ਟਾਈਮ ਨਹੀਂ ਹੁੰਦਾ ਤੇਰੀ ਗੱਲ ਸੁਣ ਤੂੰ ਰੋਜ਼ ਹੀ ਇਹੀ ਕਰਦੀ ਆ ਟਲਦੀ ਆ ਮੰਮੀ ਦੀ ਰੋਟੀ ਬਣਾਉਣ ਤੋਂ ਮੈਂ ਟਾਲਦੀ ਨਹੀਂ ਹੈਗੀ ਦੀਦੀ ਮੈਨੂੰ ਹੋਰ ਬਥੇਰੇ ਕੰਮ ਹੁੰਦੇ ਨੇ ਆ ਸਵੇਰ ਵਾਲੇ ਭਾਂਡੇ ਫਿਰ ਤੁਸੀਂ ਧੋ ਲਿਆ ਕਰੋ ਨਾ ਉਹ ਤਾਂ ਕੋਈ ਹੱਥ ਨਹੀਂ ਲਾਉਂਦਾ ਅੱਛਾ ਤੂੰ ਹੀ ਸਾਰੇ ਕੰਮ ਕਰਦੀ ਆਂ ਅਸੀਂ ਤਾਂ ਕੰਮ ਹੀ ਨਹੀਂ ਕਰਦੇ ਹੈਗੇ ਨਹੀਂ ਤੁਸੀਂ ਕਿੰਨੇ ਕੰਮ ਕਰ ਰਹੇ ਨੇ ਅੰਦਰ ਸਾਰਾ ਦਿਨ ਬੜੀਆਂ ਰਹਿੰਦੀ ਆਂ ਸਾਰਾ ਦਿਨ ਤਾਂ ਮੱਥਾ ਮੈਂ ਮਾਰਦੀ ਆਂ ਮਾਰਦੀ ਆ ਤੂੰ ਮੱਥਾ ਸਾਰਾ ਦਿਨ ਮੈਂ ਉੱਪਰ ਚੜੀ ਰਹਿੰਦੀ ਆਂ ਨਹੀਂ ਚੰਗਾ ਮੇਨਾ ਲੜਨਾ ਪੈਣੀ ਜਾ ਕੇ ਚਵਾਰੇ ਚ ਜਾ ਕੇ ਹੁਣ ਸੋਜੇਗੀ ਨਹੀਂ ਪੈਣੀ ਫਿਰ ਮੈਂ ਤਾਂ ਸੌਂਗੀ ਹੁਣ ਆਪਦਾ ਕੰਮ ਨਿਬੜ ਕੇ ਮੈਂ ਤਾਂ ਸੌਂਗੀ ਹੋਰ ਦੱਸ ਕੀ ਕਰਾਂ ਮੈਂ ਮੇਰੀ ਗੱਲ ਸੁਣ ਮਮੇ ਨੂੰ ਰੋਟੀ ਬਣਾ ਕੇ ਦੇ ਦੇ ਮੈਂ ਵੀ ਕੋਈ ਠੇਕਾ ਨਹੀਂ ਲਿਆ ਰੋਦਾ ਰੋਟੀ ਬਣਾਉਂਦਾ ਤੇਰੇ ਤਾਂ ਬਹਾਨੇ ਵਾਲੇ ਨੇ ਲੈ ਕਹਿੰਦੀ ਮੈਂ ਠੇਕਾ ਹੈ ਫਿਰ ਮੈਂ ਗਾਹਾਂ ਠੇਕਾ ਲੈ ਆਗਾ ਮੈਥੋਂ ਵੀ ਨਹੀਂ ਬਣਦੀ ਬੁਣਦੀ ਭਾਈ ਮੈਂ ਤਾਂ ਬਥੇਰੇ ਕੰਮ ਕਰਨੇ ਨੇਗੇ ਆਂ ਭਾਂਡੇ-ਕੁੰਡੇ ਤੁਸੀਂ ਕੀ ਕਰੀਏ ਮੇਰੀ ਗੱਲ ਸੁਣ ਬਣਾਉਣੀਆਂ ਬਣਾਓ ਨਹੀਂ ਬਣਾਉਣੀਆਂ ਨਾ ਬਣਾਓ ਆਪੀ ਖਾ ਲੂਗੀ ਚੱਲ ਬਸ ਠੀਕ ਹੈ ਫਿਰ ਜੇ ਇਹ ਗੱਲ ਫਿਰ ਇਹੀ ਗੱਲ ਰਹੂਗੀ ਮੈਂ ਵੀ ਨਹੀਂ ਬਣਾਉਂਦੀ ਫਿਰ ਹਾਂ ਆਪੇ ਖਾ ਲੂ ਜਿੱਥੋਂ ਮਰਜੀ ਰੋਟੀ ਤਾਂ ਦੇ ਦਿਓ ਕੋਈ 10 ਵਜੇ ਪਏ ਨੇ ਕੀ ਹੋ ਗਿਆ ਬੀਬੀ ਕਾਦਾ ਰੌਲਾ ਪਾਇਆ ਰੌਲਾ ਕਾਦਾ ਪਾਉਣਾ ਮੈਂ ਤਾਂ ਰੋਟੀ ਮੰਗੀ ਏ ਨਾ ਕੀ ਗੱਲ ਉਹਨਾਂ ਨੇ ਦੋਨਾਂ ਨੇ ਤੁਹਾਨੂੰ ਰੋਟੀ ਨਹੀਂ ਦਿੱਤੀ ਉਹ ਤਾਂ ਪੁੱਤ ਦੋਹੀ ਟਲ ਗਈਆਂ ਕਿੰਨੀਆਂ ਹਾਕਾਂ ਮਾਰ ਲੀਆਂ ਸੁਣੀਏ ਨਹੀਂ ਚੱਲ ਕੋਈ ਨਾ ਬੀਬੀ ਮੈਨੂੰ ਦੱਸ ਕਿੰਨੀਆਂ ਰੋਟੀਆਂ ਖਾਏਂਗੀ ਲੈ ਦੱਸ ਕਿੰਨੀਆਂ ਰੋਟੀਆਂ ਖਾਏਂਗੀ ਦੋ ਰੋਟੀਆਂ ਖਾਉਂਗੀ ਚੱਲ ਕੋਈ ਨਾ ਵੜਾ ਦਿੰਨੀ ਆ ਫਿਰ ਨਾ ਨਾ ਕਿੱਧਰ ਮੂੰ ਚੱਕਿਆ ਕਿੱਧਰ ਚੱਲੀ ਆ ਉੱਪਰ ਪੁੱਤ ਮੈਂ ਤਾਂ ਦੀਪੂ ਦਾ ਜਨਮ ਦਿਨ ਸੀ ਪੁੱਤ ਮੈਂ ਤੁਹਾਨੂੰ ਵਧਾਈ ਦੇਣ ਚੱਲੀ ਸੀ ਜਨਮ ਦਿਨ ਦੀ ਹਾਂ ਲੈ ਕਹਿੰਦੀ ਵਧਾਈ ਦੇਣ ਚੱਲੀ ਸੀ ਉਹਨੂੰ ਜਨਮ ਦਿਨ ਦੀ ਮੇਰੀ ਗੱਲ ਸੁਣ ਆ ਵਧਾਈ ਦੇਣ ਨੂੰ ਨਾ ਸਾਰਾ ਦਿਨ ਪਿਆਗਾ ਅਗਲਾ ਕੰਮ ਕਰ ਤੋਂ ਥੱਕਿਆ ਹੁੰਦਾ ਉਹਨੂੰ ਸੋ ਵੀ ਲੈਣ ਦਿਆ ਕਰੋ ਮਾੜਾ ਮੋਟਾ ਨਾ ਨੇ ਸਾਰਾ ਦਿਨ ਹਾਕਾ ਮਾਰਦੀ ਰਹਿਣੀ ਐ ਦੀਪਕ ਆ ਕੰਮ ਕਰਦੇ ਦੀਪਕ ਉਹ ਕੰਮ ਕਰਦੇ ਕਿਉਂ ਕੀ ਗੱਲ ਤੇਰੇ ਦੂਜੇ ਪੁੱਤ ਨਹੀਂ ਹੈਗੇ ਆ ਹੁਣ ਤੈਨੂੰ ਜਨਮ ਦਿਨ ਯਾਦ ਆ ਗਿਆ ਮਾਂ ਮੇਰੀ ਗੱਲ ਸੁਣ ਲੈ ਜਾ ਕੇ ਆਪਦਾ ਕੰਮ ਕਰ ਲੈ ਕੋਈ ਹੋਰ ਸੁਣਦੀ ਐ ਮੇਰੀ ਗੱਲ ਨੂੰ ਸੁਣ ਲੈ ਹਾਂ ਜਾ ਬਾਕ ਜਾ ਆਏ ਮੂੰਚਾ ਕੀ ਉੱਤੇ ਧਰੀ ਜਾਂਦੀ ਐ ਵੀਰ ਨੂੰ ਸੌਣ ਤਾਂ ਦੇ ਹੂੰ ਤੰਗ ਕਰਕੇ ਰੱਖਿਆ ਮੈਂ ਤੁਹਾਨੂੰ ਸਾਰਿਆਂ ਨੇ ਇਸ ਕਰਕੇ ਬੁਲਾਇਆ ਔਰੇ ਵੀ ਹੁਣ ਇਹ ਦੱਸੋ ਮਾਂ ਦਾ ਕੀ ਕੀਤਾ ਜਾਵੇ ਬਾਈ ਹੁਣ ਤੈਨੂੰ ਪਤਾ ਹੀ ਆ ਤੁਸੀਂ ਘਰ 'ਚ ਵੱਡੇ ਹੋ ਜਿਹੜਾ ਤੈਨੂੰ ਠੀਕ ਲੱਗਦਾ ਉਹ ਕਰ ਲੈ ਹਨਾ ਅਸੀਂ ਤਾਂ ਦੁਖੀ ਹੋਏ ਪਏ ਹਾਂ ਦੇਖ ਲਾਡੀ ਸਾਡੀ ਰੋਟੀ ਬਨੂਗੀ ਹੁਣ ਅੱਡ ਸਾਥੋਂ ਨਿਵੇਦ ਰੋਟੀਆਂ ਦੀ ਤੁਸੀਂ ਆਪਣਾ ਆਪ ਦੇਖੋ ਠੀਕ ਆ ਬਾਈ ਜੇ ਰੋਟੀ ਤੇ ਇਥੋਂ ਨਹੀਂ ਦਿੱਤੀ ਜਾਂਦੀ ਤਾਂ ਰੋਟੀ ਸਾਡੇ ਤੋਂ ਵੀ ਨਹੀਂ ਦਿੱਤੀ ਜਾਂਦੀ ਇਹ ਤਾਂ ਮੈਨੂੰ ਮਸਾ ਰੋਟੀ ਬਣਾ ਕੇ ਦਿੰਦੀ ਆ ਬੇਬੇ ਨੂੰ ਕਿੱਥੋਂ ਦੇ ਦਊਗੀ ਅਸੀਂ ਤਾਂ ਬਹੁਤ ਦੁਖੀ ਹੋਏ ਪਏ ਆ ਲੈ ਆਹ ਕੀ ਗੱਲ ਹੋ ਗਈ ਬਾਈ ਤੁਹਾਡੇ ਦੋਨਾਂ ਜਾਣੇ ਦੀ ਤੂੰ ਤਾਂ ਦੋਨੋਂ ਜਾਣੇ ਮੁੱਕਰ ਕੇ ਰੋਟੀ ਦੇਣ ਤਾਂ ਰੋਟੀ ਫਿਰ ਅਸੀਂ ਵੀ ਨਹੀਂ ਦਿੰਦੇ ਹਾਂ ਬਾਈ ਫਿਰ ਜੇ ਤੁਸੀਂ ਨਹੀਂ ਦਿੰਦੇ ਫਿਰ ਅਸੀਂ ਕਿਵੇਂ ਦਵਾਂਗੇ ਫਿਰ ਅਸੀਂ ਵੀ ਨਹੀਂ ਦਿੰਦੇ ਹੈਗੇ ਹਾਂ ਰੋਟੀ ਸਾਥੋਂ ਨਹੀਂ ਪੱਕਦੀ ਪੁੱਕਦੀ ਐ ਕਿ ਅਸੀਂ ਬੇਲੇ ਆ ਬੁੜੀ ਦੀ ਰੋਟੀ ਬਣਾਉਣ ਨੂੰ ਹੂੰ ਅਹ ਠੀਕ ਆ ਬਾਈ ਜੇ ਰੋਟੀ ਕਿਸੇ ਨੇ ਨਹੀਂ ਦੇਣੀ ਤਾਂ ਇੱਕੋ ਹੀ ਹੱਲ ਹੈ ਬੇਬੇ ਨੂੰ ਆਪਾਂ ਅਨਾਥ ਆਸ਼ਰਮ 'ਚ ਛੱਡਿਆਉਣਾ ਹੈਗੇ ਠੀਕ ਆ ਸਹੀ ਆ ਬਿਲਕੁਲ ਸਹੀ ਕਿਹਾ ਭਾਜੀ ਤੁਸੀਂ ਆਪਾਂ ਬੇਬੇ ਨੂੰ ਅਨਾਥ ਆਸ਼ਰਮ 'ਚ ਛੱਡਿਆਨੇ ਆ ਨਾਲੇ ਵੈਸੇ ਵੀ ਉੱਥੇ ਬੇਬੇ ਨੂੰ ਤਿੰਨ ਟਾਈਮ ਰੋਟੀ ਬਣੂਗੀ ਨਾਲੇ ਦੂਜੀ ਗੱਲ ਦੇਖਭਾਲ ਵੀ ਵਧੀਆ ਕਰਨਗੇ ਨਾਲੇ ਫਿਰ ਬੇਬੇ ਦੇ ਨਾਲ ਦੀ ਉੱਥੇ ਕਈ ਬੁੜੀਆਂ ਹੋਣਗੀਆਂ ਬੇਬੇ ਦਾ ਜੀਵ ਹੀ ਲੱਗ ਜਾਊਗਾ ਇੱਥੇ ਵਿਚਾਰੀ ਤੁਹਾਨੂੰ ਪਤਾ ਸਾਰਾ ਦਿਨ ਅੰਦਰ ਧੜੀ ਰਹਿੰਦੀ ਆ ਨਾਲੇ ਰੋਂਦੀ ਰਹਿੰਦੀ ਐ ਕਰਮਾਂ ਨੂੰ ਕਿਉਂ ਦੀਦੀ ਠੀਕੇ ਹੈ ਨਾ ਮੈਂ ਹਾਂ ਹਾਂ ਬਿਲਕੁਲ ਸਹੀ ਗੱਲ ਐ ਹਾਂ ਐਦਾਂ ਹੀ ਕਰਦੇ ਆ ਚੱਕੋ ਫਿਰ ਹੁਣ ਇਹਦੇ ਬੋਰੀ ਬਿਸਤਰਾ ਤੇ ਬੇਬੇ ਨੂੰ ਛੱਡ ਕੇ ਆਉਣਾ ਆਥ ਆਸ਼ਰਮ ਚ ਦੇਖ ਪੁੱਤ ਹੁਣ ਸੋਨੂੰ ਰੋਟੀ ਦੇਣੀ ਮੈਨੂੰ ਇੰਨੀ ਔਖੀ ਲੱਗਦੀ ਐ ਜਿਹੜਾ ਤੁਸੀਂ ਇਹ ਸੋਚ ਲੈ ਆਥ ਆਸ਼ਰਮ ਛੱਡਿਆ ਹੁੰਨੇ ਐ ਇਹਨੂੰ ਫਿਰ ਬੇਬੇ ਹੋਰ ਕੀ ਕਰੀਏ ਜਦੋਂ ਘਰ ਚ ਕਿਸੇ ਨਾਲ ਬਣਦੀ ਨਹੀਂ ਨੋਹਾਂ ਤੰਗ ਨੇ ਫਿਰ ਤਾਂ ਇਹੀ ਹੱਲ ਐ ਦੇਖ ਪੁੱਤ ਮੈਨੂੰ ਤੁਸੀਂ ਇਸ ਘਰੋਂ ਨਾ ਕੱਢੋ ਤੂੰ ਸੁਣ ਮੇਰੀਆਂ ਦੋ ਰੋਟੀਆਂ ਔਖੀਆਂ ਲੱਗਦੀਆਂ ਨੇ ਨਾ ਉਹ ਮੈਂ ਆਪ ਬਣਾ ਲਿਆ ਕਰੂੰਗੀ ਦੇਖੋ ਪੁੱਤ ਮੈਨੂੰ ਨਾਥਾ ਸ਼ਰਮ ਨਾ ਛੱਡੋ ਸੁਣੋ ਮੇਰੀਆਂ ਦੋ ਰੋਟੀਆਂ ਦੇਣੀਆਂ ਮੈਨੂੰ ਔਖੀਆਂ ਲੱਗਦੀਆਂ ਨੇ ਉਹ ਮੈਂ ਆਪ ਬਣਾ ਲਿਆ ਕਰੂੰ ਸੁਣੋ ਪਤਾ ਹੈ ਤੁਹਾਡੇ ਡੈਡੀ ਨੇ ਤੁਹਾਡਾ ਕਿੰਨਾ ਕੁਝ ਬਣਾਇਆ ਹੈ ਮਿਹਨਤ ਕਰਕੇ ਹੁਣ ਤੁਸੀਂ ਰੋਟੀ ਵੀ ਨਹੀਂ ਮੈਨੂੰ ਦੇ ਸਕਦੇ ਚੱਲ ਬੇਬੇ ਆਇਆ ਕਰ ਜੇ ਤਾਂ ਨਹੀਂ ਕਿਤੇ ਜਾਣਾ ਨਾ ਪਿੱਛੇ ਆਪਣਾ ਸ਼ੈੱਡ ਬਣਿਆ ਹੋਇਆ ਉੱਥੇ ਤੇਰਾ ਮੰਝਾ ਲਾ ਦਿੰਨੇ ਆ। ਉੱਥੇ ਤੇਰਾ ਚੁੱਲਾ ਰੱਖ ਦਿੰਨੇ ਆਗੇ ਤੇ ਆਪਦਾ ਬਣਾ ਲਾ ਤੇ ਖਾ ਲਾ ਠੀਕ ਹੈ। ਤੇ ਉਹ ਵੀ ਲੱਡੀ। ਠੀਕ ਆ ਸਹੀ ਆ ਨਾਲੇ ਘਰ ਦੀ ਘਰ ਚ ਰਹਿਣਾ ਬੇਬੇ ਨੇ। ਹਾਂ ਕਰੇ ਰਹੂਗੀ ਬਸ ਆਪਦਾ ਪਿਛਲੇ ਪਾਸੇ ਬੈਠਾ ਹਾਂ ਉੱਥੇ ਆਪਣਾ ਆਰਾਮ ਨਾਲ ਬਣਾ ਲੂ ਤੇ ਖਾ ਲੂ। ਠੀਕ ਆ ਬੇਬੇ ਹੁਣ ਸਹੀ ਆ। ਠੀਕ ਹੈ ਪੁੱਤ। ਠੀਕ ਹੀ ਐ ਫੋੜ ਕੀ ਭਾਲਦੀ ਐ ਬੇਬੇ ਆਪ ਹੀ ਤਾਂ ਕਹਿੰਦੀ ਮੈਂ ਨਾਥ ਅਸਰਮ ਨਹੀਂ ਜਾਣਾ। ਜੇ ਨਾਥਾ ਆਸ਼ਰਮ ਨਹੀਂ ਜਾਣਾ ਤੇ ਭਾਈ ਫਿਰ ਪਿੱਛੇ ਬੈਠੀ ਰਹਿ ਕਿਉਂ ਦੇਖੋ ਮੇਰੀ ਗੱਲ ਸੁਣੋ ਬਾਜੀ ਤੁਸੀਂ ਆਪ ਤਾਂ ਸਾਰੇ ਜਣੇ ਡਿਊਟੀ ਤੇ ਭੱਜ ਜਾਂਦੇ ਆ ਆ ਮਗਰੋਂ ਸਾਨੂੰ ਪਤਾ ਕਿੰਨਾ ਤੰਗ ਕਰਦੀ ਆ ਕਦੇ ਕਿਸੇ ਦਾ ਬੂਹਾ ਖੜਕਾਉਗੀ ਕਦੇ ਕਿਸੇ ਦਾ ਉਹ ਅਸੀਂ ਤੜਕੇ ਦੀਆਂ 5 ਵਜੇ ਦੀਆਂ ਉਠੀਆਂ ਹੋਣੀਆਂ ਤੁਹਾਨੂੰ ਤਿਆਰ ਸ਼ਾਰ ਕਰਕੇ ਡਿਊਟੀਆਂ ਤੇ ਭੇਜਣਾ ਫਿਰ ਜਵਾਕਾਂ ਨੂੰ ਭੇਜਣਾ ਆ ਘਰ ਦੇ ਕੰਮ ਧੰਦੇ ਕਰਨੇ 100 ਕੰਮ ਹੁੰਦੇ ਨੇ ਜਨਾਨੀਆਂ ਨੂੰ ਐ ਥੋੜਾ ਹੁਣ ਇਹ ਤਾਂ ਬੇਲੀ ਰਹਿੰਦੀ ਐ ਕਿਸੇ ਕੰਮ ਨੂੰ ਹੱਥ ਤਾਂ ਲਾਉਂਦੀ ਨਹੀਂ ਉਦੋਂ ਹੀ ਕਹਿ ਲੱਗ ਜੂ ਮੇਰਾ ਆ ਦੁੱਖ ਦਾ ਮੇਰਾ ਉਹ ਦੁੱਖ ਦਾ ਛੱਡ ਹੁਣ ਤੁਸੀਂ ਗੱਲਾਂ ਚਲੋ ਹੋ ਖੜੇ ਮਾਰਦਾ ਪਾ ਦਨੇ ਆ ਮੈਂ ਤੁਹਾਨੂੰ ਐ ਦੱਸਦੀ ਆ ਵੀ ਇਹਨਾਂ ਨੂੰ ਜਿਹੜੀ ਗੱਲਾਂ ਦਾ ਪਤਾ ਨਹੀਂ ਇਹਨਾਂ ਨੂੰ ਉਹ ਦੱਸ ਦਈਏ ਆ ਪੁੱਛ ਲਓ ਕਿਉਂ ਦੀਦੀ ਕਿੰਨਾ ਤਾਂ ਕਰਦੀ ਆ ਆਪਾਂ ਨੂੰ ਬਹੁਤ ਤਾਂ ਕਰਦੀ ਆ ਹਾਂ ਆ ਤਾਂ ਭੜੀ ਨਾ ਤਾਂ ਸੌਂ ਦਿੰਦੀ ਆ ਨਾ ਆਪ ਸੌਂਦੀ ਆ ਲੈ ਕੋਈ ਗੱਲ ਨਾਲੇ ਦੀਦੀ ਮੇਰੀ ਗੱਲ ਸੁਣੋ ਆ ਪਰਸੋਂ ਤੁਸੀਂ ਇਹਦੀ ਮਨਪਸੰਦੀ ਸਬਜ਼ੀ ਬਣਾਈ ਸੀ ਉਹ ਵੀ ਨਹੀਂ ਸੀ ਦੇ ਲੱਕ ਚੜੀ ਉਦੋਂ ਹੀ ਕਹਿਣ ਲੱਗੀ ਕਹਿੰਦੀ ਤੇ ਲੂਣ ਘੱਟ ਆ ਲੈ ਦੱਸ ਵੀ ਇੱਕ ਤਾਂ ਤੈਨੂੰ ਬੈਠੀ ਨੂੰ ਰੋਟੀ ਪਾਣੀ ਦੇਈਦਾ ਹਜੇ ਕਹਿਣੀ ਲੂਣ ਘੱਟ ਆ ਸਾਰੀ ਕੀ ਚ ਨੁਕਸ ਕਰਦੀ ਆ ਹਾਂ ਦੀਦੀਏ ਕਰ ਬਾਈ ਮੇਰੀ ਗੱਲ ਸੁਣੋ ਅਸੀਂ ਤਾਂ ਫਿਰ ਤੁਹਾਡੇ ਘਰ ਖਰਾਬ ਹੋ ਜਾਣਗੇ ਜੇ ਅਸੀਂ ਸਾਰੇ ਜਾਣੇ ਆਪਾਂ ਦੱਸਦੇ ਪੇਕੇ ਵਾਗੀਆਂ ਫਿਰ ਕੱਲੇ ਬੈਠੇ ਰਿਓ ਮਾਂ ਦੇ ਲਵੇ ਲਾ ਕੇ ਸਮਝੇ ਗੱਲ ਨੂੰ ਆਹੀ ਹੱਲ ਹੋ ਸਕਦਾ ਠੀਕ ਆ ਜਿਹੜੀ ਗੱਲ ਬਾਈ ਨੇ ਕੀਤੀ ਐ ਇਹਨੂੰ ਛੱਡ ਚ ਬਾਹਰ ਕਰ ਦੋ ਇੱਕ ਮੰਜਾੜਾ ਧਾ ਦੋ ਗੈਸ ਚੁੱਲਾ ਪਿਆ ਸਾਰਾ ਕੁਝ ਭਾਂਡੇ ਪਏ ਨੇ ਉੱਥੇ ਠੀਕ ਆ ਹਾਂ ਜਿਹੜੀ ਕਿਸੇ ਚੀਜ਼ ਦੀ ਲੋੜ ਹੋਊਗੀ ਨਾ ਇੱਥੋਂ ਬਾਹਰ ਹਾਕ ਮਾਰਦੀ ਸਾਨੂੰ ਫੜਾ ਦਾਂਗੇ ਅੰਦਰ ਫਿਰਨ ਦੀ ਵਾਲੀ ਲੋੜ ਨਹੀਂ ਤੈਨੂੰ ਪੋਚੇ ਲੱਗੇ ਹੁੰਦੇ ਨੇ ਆ ਵਿੱਚ ਪੈਰ ਲੈ ਕੇ ਫਰੀ ਜਾਊਂਗੀ ਤੇ ਹੋਰ ਫਿਰ ਐ ਕੰਮਕਾਰ ਵੀ ਨਹੀਂ ਹੁੰਦੇ ਇਹ ਕੰਮਕਾਰਾਂ ਤੇ ਜਾਣਾ ਹੁੰਦਾ ਕਿੱਧਰ ਕਿੱਧਰ ਚਲੋ ਪੱਡੋ ਫਿਰ ਚਲੋ ਚਲੋ ਠੀਕ ਹੈ ਕੰਮਕਾਰ ਆਪ ਨੂੰ ਠੀਕ ਹੈ ਨਾ ਚਲੋ